Kanchan Kumari ਦੀ ਮਾਂ ਦੀ interview, ਉਹਨਾਂ ਦਾ ਕਹਿਣਾ ਸੀ ਕਿ ਅੰਮ੍ਰਿਤਪਾਲ ਇੱਕ ਦਿਨ ਪਹਿਲਾਂ ਸਾਡੇ ਘਰ ਆਇਆ, ਬਾਣਾ ਲਾਹਿਆ ਸੀ, ਟੀ-ਸ਼ਰਟ ਪਾਈ, ਪੈਂਟ ਪਾਈ ਤੇ ਪੈਂਟ ਦੇ ਵਿੱਚ ਆਇਆ ਤੇ ਫਿਰ ਉਹਨੂੰ ਨਾਲ ਬਿਠਾਇਆ, ਐਡ ਕਰਨ ਵਾਸਤੇ ਲੈ ਕੇ ਗਿਆ ਤੇ ਉੱਥੇ ਜਾ ਕੇ ਕਤਲ ਕਰਤਾ।
ਜੀ, ਮੈਂ ਤਾਂ ਉਹਨੂੰ ਅੱਜ ਤੱਕ ਬਾਣੇ ਤੋਂ ਬਿਨਾਂ ਦੇਖਿਆ ਹੀ ਨਹੀਂ। ਘਰੇ ਤਾਂ ਕਦੇ ਸਿਵਲ ਕੱਪੜੇ ਨਹੀਂ ਪਾਏ ਉਹਨੇ। ਕੌਣ ਆ ਉਹ? ਅੰਮ੍ਰਿਤਪਾਲ ਗਿਆ ਕਿ ਜਾਂ ਕੋਈ ਅੰਮ੍ਰਿਤਪਾਲ ਵਰਗਾ ਕੋਈ ਹੋਰ ਹੋਊਗਾ?
ਸ਼ਹਿਜ਼ਾਦ ਭੱਟੀ ਦਾ ਭਾਰਤ ਦੇ ਵਿੱਚ ਬੈਨ ਲੱਗਿਆ, ਪਾਕਿਸਤਾਨ ਦੇ ਵਿੱਚ ਗੈਂਗਸਟਰੀ 'ਚ ਵੱਡਾ ਨਾਮ ਹੈ। ਕੀ ਤੁਹਾਨੂੰ ਪਤਾ ਸੀ ਕਿ ਅੰਮ੍ਰਿਤਪਾਲ ਦੇ ਉਹਨਾਂ ਨਾਲ ਜਾਂ ਦੇਸ਼ ਤੋਂ ਬਾਹਰ ਵੀ ਇਹਨਾਂ ਲੋਕਾਂ ਨਾਲ ਕੋਈ ਸੰਬੰਧ ਨੇ?
ਉਹਨਾਂ ਨੇ ਕਈ ਵਾਰੀ ਦਰਖਾਸਤਾਂ ਵੀ ਮੈਂ ਸੁਣਿਆ ਵੀ ਦਿੱਤੀਆਂ। ਜੇ ਪ੍ਰਸ਼ਾਸਨ ਨੂੰ ਚਾਹੀਦਾ ਸੀ ਉਹ ਪਹਿਲਾਂ ਹੀ ਇਹ ਕੰਮ ਕਰ ਲੈਂਦੇ, ਪਹਿਲਾਂ ਹੀ ਉਹਨਾਂ ਨੂੰ ਰੋਕਦੇ, ਸਾਡੇ ਬੱਚੇ ਵੀ ਅੱਜ ਨਾ ਫਸਦੇ। ਜਿਹੜੇ ਹੁਣ ਮੁੰਡੇ ਇਹ ਸਾਰੇ ਹੀ ਤਿੰਨੇ ਹੀ ਕੁਆਰੇ ਆ, ਅਸੀਂ ਤਾਂ ਐਤਕੀ ਵਿਆਹ ਕਰਨਾ ਚਾਹੁੰਦੇ ਸੀ ਇਹਦਾ।
ਤਾਂ ਬਹੁਤੇ ਲੋਕ ਇੱਕ ਜਿਹੜਾ ਵੱਡਾ ਹਰ ਵਾਰ ਸਵਾਲ ਉਠਾ ਦਿੰਦੇ, ਤੂੰ ਤਾਂ ਖੁਦ ਮੁਸਲਮਾਨ ਪਰਿਵਾਰ ਤੋਂ ਹੈ, ਤੂੰ ਸਿੱਖ ਬਣ ਗਿਆ ਤੇ ਹੁਣ ਤੂੰ ਪਖੰਡ ਕਰਦਾ।
ਉਹ ਕੋਈ ਅੰਮ੍ਰਿਤਸਰ ਜਿਹੜੀ ਕੋਈ ਦੀਪਿਕਾ ਲੁਥਰਾ ਨੂੰ ਇਹਨਾਂ ਨੇ ਦਿੱਤੀ ਆ, ਗਨਮੈਨ ਦਿੱਤੇ ਆ, ਤੇ ਉਹਦੀ ਕੰਪਲੇਂਟ ਤੇ ਵੀ ਇਹ ਤੇ ਅੰਮ੍ਰਿਤਪਾਲ ਤੇ ਪਰਚਾ ਹੋਇਆ ਉੱਥੇ ਅੰਮ੍ਰਿਤਸਰ। ਦੱਸੋ ਉਹਨੂੰ ਕੀ ਕਹਿਤਾ? ਉਹਨੂੰ ਵੀ ਤਾਂ ਇਹੀ ਗੱਲ ਕਹੀ ਹੈ ਵੀ ਤੂੰ ਨਾ ਇਹ ਕੰਮ ਕਰ, ਤੂੰ ਨਾ ਇਹ ਗੰਦ ਪਰੋਸ।
ਬਹੁਤੇ ਲੋਕ ਇਸ ਨੂੰ ਇਹ ਵੀ ਕਹਿ ਰਹੇ ਨੇ ਕਿ ਬਾਣੇ ਨੂੰ ਲੀਕ ਲਾਤੀ ਅੰਮ੍ਰਿਤਪਾਲ ਮਹਿਰੋਂ ਨੇ।
ਵੀਡੀਓ ਇੱਕ ਭੇਜੀ ਆ ਇਸੇ ਕੁੜੀ ਦੀ, ਉਹਨੂੰ ਜਦੋਂ ਦੇਖਦੇ ਆ ਤੇ ਉਹ ਤਾਂ ਸਾਰੇ ਪੰਜਾਬ ਨੂੰ ਹੀ ਦਾਗ ਲੱਗਾ ਪਿਆ ਜੀ, ਫਿਰ ਬਾਣੇ ਨੂੰ ਤਾਂ ਕਾਹਦਾ ਦਾਗ ਰਹਿ ਗਿਆ ਸਾਰੇ ਪੰਜਾਬ।
ਅਸ਼ਲੀਲ ਵੀਡੀਓ ਹੈ ਕੋਈ?
ਬਹੁਤ ਭੈੜੀ ਵੀਡੀਓ ਜੀ, ਬਹੁਤ ਅਸ਼ਲੀਲ ਵੀਡੀਓ ਹੈਗੀ ਇਸ ਕੁੜੀ ਦੀ।
ਦੋ ਜਿਹੜੇ ਮੁੰਡੇ ਨੇ ਨਾਲ ਇਸ ਕੇਸ ਦੇ ਵਿੱਚ ਜਿਨ੍ਹਾਂ ਨੇ ਸਰੈਂਡਰ ਕਰਤਾ ਆਪ, ਉਹ ਨੌਜਵਾਨ ਅੰਮ੍ਰਿਤਪਾਲ ਦੇ ਪੱਕੇ ਸਾਥੀ ਸੀ, ਇੱਥੇ ਆਉਂਦੇ ਜਾਂਦੇ ਸੀ, ਇਹਦੇ ਇਨ ਟੱਚ 'ਚ ਕਿੱਦਾਂ?
ਬਿਲਕੁਲ ਜੀ, ਇਹ ਗੱਲ ਤੋਂ ਮੈਂ ਮੁੱਕਰਦਾ ਨਹੀਂ ਹੈਗਾ, ਉਹ ਅੰਮ੍ਰਿਤਪਾਲ ਦੇ ਸਾਥੀ ਆ, ਅੰਮ੍ਰਿਤਪਾਲ ਦੇ ਨਾਲ ਉਹਦੀਆਂ ਸੱਜੀਆਂ ਖੱਬੀਆਂ ਬਾਹਾਂ। ਜਿਹੜਾ ਦੂਜਾ ਉਹ ਜਸਪ੍ਰੀਤ ਆ, ਉਹ ਇੰਨਾ ਭਲਾ ਮਾਨਸ ਮੁੰਡਾ ਵੀ ਮੈਨੂੰ ਤਾਂ ਸਾਲਾ ਵਿਸ਼ਵਾਸ ਹੀ ਨਹੀਂ ਆਉਂਦਾ ਆਪਦੇ ਆਪ ਨੂੰ ਵੀ ਉਹ ਇਸ ਕੰਮ ਦੇ ਵਿੱਚ ਹੋਣਗੇ। ਉਹ ਬਾਹਲਾ ਹੀ ਨਰਮ ਮੁੰਡਾ ਉਹ ਤਾਂ ਜੀ। ਮੈਂ ਰੋਟੀ ਖਾ ਕੇ ਬੈਠਾ ਸੀਗਾ ਤੇ ਸੀਆਈ ਸਟਾਫ ਮੋਗੇ ਤੋਂ ਪੁਲਿਸ ਆਈ ਸੀ, ਉਹ ਕਹਿੰਦੇ ਵੀ ਅਸੀਂ ਸੀਆਈ ਸਟਾਫ ਤੋਂ ਆਏ ਆ। ਘਰੇ ਸੀਸੀਟੀਵੀ ਕੈਮਰਾ ਲੱਗਾ ਸੀ, ਡੀਵੀਆਰ ਲੱਗਾ ਸੀਗਾ, ਉਹ ਉਹਨਾਂ ਨੇ ਲਾਹ ਲਿਆ। ਤੇ ਰਾਤ ਨੂੰ ਮੈਂ ਇੱਥੇ ਬਾਹਰ ਬੈਂਚ ਜੇ ਸੀ ਉੱਥੇ, ਮੈਨੂੰ ਕਹਿੰਦੇ ਤੂੰ ਇੱਥੇ ਪੈ ਜਾ, ਮੈਂ ਕਿਹਾ ਪੈ ਗਿਆ। ਰੋਟੀ ਪਾਣੀ ਵੀ ਮੈਨੂੰ ਪੁੱਛਿਆ ਉਹਨਾਂ ਨੇ, ਕੋਈ ਚੱਕਰ ਨਹੀਂ। ਪੁੱਛ ਗਿੱਛ ਜ਼ਰੂਰ ਕੀਤੀ ਆ, ਉਹ ਪ੍ਰਸ਼ਾਸਨ ਦਾ ਰੋਲ ਹੁੰਦਾ ਜੀ, ਉਹਨਾਂ ਨੇ ਕਰਨਾ ਹੀ ਕਰਨਾ।
ਉਹਨਾਂ ਨਾਲ ਕੋਈ ਕੰਟੈਕਟ ਹੋਇਆ ਤੁਹਾਡਾ?
ਮੈਂ ਬਹੁਤ ਵਾਰੀ ਫੋਨ ਲਾਇਆ ਜੀ, ਲੱਗਦਾ ਹੀ ਨਹੀਂਗਾ। ਨਾਲੇ ਤਾਂ ਸਾਨੂੰ ਪਰੇਸ਼ਾਨੀ ਆਈ ਹੋਈ ਹੈ ਜੀ, ਅਸੀਂ ਤਾਂ ਸਾਰੀ ਦਿਹਾੜੀ ਕੰਮ ਵਾਲੇ ਬੰਦੇ ਆ ਤੇ ਅਸੀਂ ਤਾਂ ਕਹਿੰਦੇ ਸੀ ਜੇ ਸਾਡੀ ਉਹਦੇ ਨਾਲ ਗੱਲ ਹੋ ਜੇ ਤਾਂ ਅਸੀਂ ਉਹਨੂੰ ਕਹੀਏ ਵੀ ਭਾਈ ਜੇ ਕੋਈ ਗੱਲਬਾਤ ਦੇ ਵਿੱਚ ਤੇਰਾ ਕੋਈ ਰੋਲ ਹੈਗਾ ਤੇ ਤੂੰ ਪ੍ਰਸ਼ਾਸਨ ਕੋਲੇ ਪੇਸ਼ ਹੋ ਜਾ।
ਪੰਜਾਬ 'ਚ ਪਿਛਲੇ ਦਿਨੀਂ kanchan kumari ਉਰਫ kamal kaur ਦਾ ਕਤਲ ਹੋਇਆ, ਜਿਸ ਤੋਂ ਬਾਅਦ ਉਸ ਦੇ ਵਿੱਚ amritpal singh mehron ਦਾ ਨਾਮ ਸ਼ਾਮਲ ਹੋਇਆ। ਦੋ ਨੌਜਵਾਨਾਂ ਨੇ ਆਪਣੀ ਗ੍ਰਿਫਤਾਰੀ ਦਿੱਤੀ ਕਿ ਅਸੀਂ ਇਸ ਦਾ ਕਤਲ ਕੀਤਾ, ਪਰ amritpal singh mehron ਦਾ ਉਸ ਦੇ ਵਿੱਚ ਨਾਮ ਹੈ। amritpal singh mehron ਦੇ ਪਿਤਾ ਸਾਡੇ ਨਾਲ ਇਹਨਾਂ ਨਾਲ ਗੱਲਬਾਤ ਕਰ ਲੈਣ। ਤੁਹਾਨੂੰ ਕਦੋਂ ਪਤਾ ਲੱਗਿਆ ਕਿ amritpal singh mehron ਦਾ ਵਿੱਚ ਨਾਮ ਸ਼ਾਮਲ ਹੈ, ਜਾਂ ਤੁਹਾਡੀ ਕੋਈ ਗੱਲ ਹੋਈ ਇਸ ਨੂੰ ਲੈ ਕੇ?
ਨਹੀਂ ਜੀ, ਉਹ ਮੈਂ ਮੀਡੀਆ ਤੇ ਦੇਖਿਆ ਜੀ, ਇਹਦਾ ਆਪਣਾ ਮੋਬਾਈਲ ਤੇ ਹੀ ਦੇਖਿਆ ਸੀਗਾ ਜੀ ਵੀ ਆਹ ਗੱਲ ਹੋ ਗਈ ਹੈਗੀ ਤੇ ਅੰਮ੍ਰਿਤਪਾਲ ਦਾ ਨਾਂ ਆਉਂਦਾ ਵਿੱਚ। ਉਦੋਂ ਹੀ ਮੈਨੂੰ ਤਾਂ ਪਤਾ ਲੱਗਾ ਵੀ ਕੋਈ ਕੁੜੀ ਦਾ ਮਰਡਰ ਹੋਇਆ।
ਤੁਹਾਨੂੰ ਇਸ ਬਾਰੇ ਕੁਝ ਪਤਾ ਸੀ ਕਿ ਜਾਂ ਅੰਮ੍ਰਿਤਪਾਲ ਉਸ ਕੁੜੀ ਦੇ ਇਨ ਟੱਚ ਸੀ, ਜਾਂ ਜਿਸ ਤਰ੍ਹਾਂ ਦੇ ਪਰਿਵਾਰ ਨੇ ਪਹਿਲਾਂ ਕਿਹਾ ਕਿ ਅੰਮ੍ਰਿਤਪਾਲ ਇੱਥੇ ਆਉਂਦਾ ਸੀ, ਜਾਂ ਅੰਮ੍ਰਿਤਪਾਲ ਵੱਲੋਂ ਇਹ ਵੀ ਕਿਹਾ ਗਿਆ ਕਿ ਲਾਈਵ ਦੇ ਹੋ ਕੇ ਕਿ ਮੈਂ ਉਸ ਕੁੜੀ ਦੀ ਪਹਿਲਾਂ 1.5 ਲੱਖ ਰੁਪਇਆ ਦੇ ਕੇ ਮਦਦ ਕੀਤੀ, 50,000 ਰੁਪਇਆ ਦਿੱਤਾ, ਮੈਂ ਉਸ ਨੂੰ ਇਸ ਕੰਟੈਂਟ ਤੋਂ ਹਟਾਇਆ ਵੀ ਸੀ?
ਇਸ ਗੱਲ ਦਾ ਸਾਨੂੰ ਪਤਾ ਜੀ, ਉਹ ਕੁੜੀ ਨੂੰ ਇਹਨੇ ਪੈਸੇ ਵੀ ਦਿੱਤੇ ਸੀਗੇ, ਉਹਦੀ ਮਦਦ ਕੀਤੀ ਸੀ, ਉਹਦਾ ਫਾਦਰ ਸਾਹਿਬ ਬਿਮਾਰ ਸੀਗੇ ਤੇ ਉਦੋਂ ਉਹਨੂੰ ਪੈਸੇ ਧੇਲੇ ਦੀ ਲੋੜ ਸੀ ਤੇ ਇਹਨਾਂ ਨੇ ਪੈਸੇ ਪੂਸੇ ਦਿੱਤੇ ਸੀਗੇ, ਉਹਨੂੰ ਰੋਕਿਆ ਸੀਗਾ ਵੀ ਤੂੰ ਆਹ ਨਾ ਪਾ ਗੰਦੀਆਂ ਵੀਡੀਓ ਬਣਾ ਕੇ, ਤੇ ਉਹ ਰੁਕ ਵੀ ਗਈ ਸੀ। ਦੁਬਾਰਾ ਫੇਰ ਪਤਾ ਨਹੀਂ ਕਿਵੇਂ ਕਦੋਂ ਚੱਲ ਚੁੱਲ ਪਈ, ਅਸੀਂ ਤਾਂ ਦੇਖਦੇ ਨਹੀਂ, ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਆਹ ਕੁਛ ਵੀ ਇਹਦਾ ਕੋਈ ਚੱਲਦਾ ਸੀਗਾ ਸਿਸਟਮ।
ਤੁਹਾਨੂੰ ਅੰਮ੍ਰਿਤਪਾਲ ਨੇ ਇਸ ਗੱਲ ਲੈ ਕੇ ਕਦੇ ਘਰ ਆ ਕੇ ਦੱਸਿਆ ਸੀ ਕਿ ਮੈਂ ਉਹਨੂੰ ਰੋਕਿਆ ਜਾਂ ਮੈਂ ਉਹਨੂੰ ਟੋਕਿਆ ਪਰ ਉਹ ਹਟ ਨਹੀਂ ਰਹੀ, ਜਾਂ ਕਿਸੇ ਵੇਲੇ ਇਹੋ ਜਿਹਾ ਕੋਈ ਰੂਪ ਅਖਤਿਆਰ ਨਾ ਪੈ ਸਕਦਾ ਹੈ?
ਨਹੀਂ ਜੀ, ਉਹ ਸਾਡੇ ਨਾਲ ਕੋਈ ਇਹੋ ਜਿਹੀਆਂ ਗੱਲਾਂ ਸ਼ੇਅਰ ਨਹੀਂ ਸੀ ਕਰਦਾ, ਪਰ ਇੱਕ ਵਾਰੀ ਨਾ ਇਹ ਕੁੜੀ ਮੈਨੂੰ ਲੱਗਦਾ ਇਹੀ ਸੀ ਸ਼ਾਇਦ, ਆਈ ਸੀ ਘਰੇ ਤੇ ਉਦੋਂ ਉਹਨੇ ਪੈਸੇ ਦਿੱਤੇ ਸੀਗੇ ਇਹਨੂੰ ਤੇ ਉਦੋਂ ਇਹ ਹਟ ਗਈ ਸੀਗੀ।
ਕਿੰਨੇ ਪੈਸੇ ਦਿੱਤੇ ਸੀ?
ਉਦੋਂ ਸ਼ਾਇਦ 1.5 ਲੱਖ ਰੁਪਈਆ ਇਹਨੂੰ ਦਿੱਤਾ ਸੀਗਾ ਕੁੜੀ ਨੂੰ, ਉਹ ਇਹਦੇ ਪਿਓ ਦੇ ਇਲਾਜ ਵਾਸਤੇ ਦਿੱਤੇ ਸੀ ਪੈਸੇ।
ਅੱਛਾ।
ਤੇ ਉਦੋਂ ਹਟ ਗਈ ਸੀ, ਦੁਬਾਰਾ ਫੇਰ ਲੱਗ ਲੁੱਗ ਗਈ, ਪਤਾ ਨਹੀਂ ਕਿਵੇਂ ਕੀ ਹੋਇਆ, ਇਹ ਸਿਸਟਮ ਦਾ ਸਮਝੋਂ ਬਾਹਰ ਆ ਮੇਰੇ ਤਾਂ ਜੀ।
ਔਰ ਜਿਹੜੇ ਦੋ ਨੌਜਵਾਨਾਂ ਦਾ ਕਹਿੰਦੇ ਕਿ ਦੋ ਜਿਹੜੇ ਮੁੰਡੇ ਨੇ ਨਾਲ ਇਸ ਕੇਸ ਦੇ ਵਿੱਚ ਜਿਨ੍ਹਾਂ ਨੇ ਸਰੈਂਡਰ ਕਰਤਾ ਆਪ, ਉਹ ਨੌਜਵਾਨ ਅੰਮ੍ਰਿਤਪਾਲ ਦੇ ਪੱਕੇ ਸਾਥੀ ਸੀ, ਇੱਥੇ ਆਉਂਦੇ ਜਾਂਦੇ ਸੀ, ਇਹਦੇ ਇਨ ਟੱਚ 'ਚ ਕਿੱਦਾਂ ਆ ਗਏ?
ਬਿਲਕੁਲ ਜੀ, ਇਹ ਗੱਲ ਤੋਂ ਮੈਂ ਮੁੱਕਰਦਾ ਨਹੀਂ ਹੈਗਾ, ਉਹ ਅੰਮ੍ਰਿਤਪਾਲ ਦੇ ਸਾਥੀ ਆ, ਅੰਮ੍ਰਿਤਪਾਲ ਦੇ ਨਾਲ ਉਹਦੀਆਂ ਸੱਜੀਆਂ ਖੱਬੀਆਂ ਬਾਹਾਂ। ਪਰ ਉਹ ਵੀ ਮੁੰਡੇ ਨਾ ਬਹੁਤ, ਇੱਕ ਤਾਂ ਬਿਲਕੁਲ ਹੀ ਨਰਮ ਉਮਰ ਦਾ, ਜਿਹੜਾ ਦੂਜਾ ਉਹ ਜਸਪ੍ਰੀਤ ਆ, ਉਹ ਇੰਨਾ ਭਲਾ ਮਾਨਸ ਮੁੰਡਾ ਵੀ ਮੈਨੂੰ ਤਾਂ ਸਾਲਾ ਵਿਸ਼ਵਾਸ ਹੀ ਨਹੀਂ ਆਉਂਦਾ ਆਪਦੇ ਆਪ ਨੂੰ ਵੀ ਉਹ ਇਸ ਕੰਮ ਦੇ ਵਿੱਚ ਹੋਣਗੇ। ਉਹ ਬਾਹਲਾ ਹੀ ਨਰਮ ਮੁੰਡਾ ਉਹ ਤਾਂ ਜੀ।
ਜਿਸ ਦਿਨ ਅੰਮ੍ਰਿਤਪਾਲ ਮਹਿਰੋਂ ਜਾਂ ਇਹ ਰੌਲਾ ਪਿਆ, ਮੈਂ ਬਾਹਰ ਗਈ, ਗੱਲ ਹੋਈ, ਅੰਮ੍ਰਿਤਪਾਲ ਫਰਾਰ ਹੋ ਗਿਆ, ਜਾਂ ਤੁਸੀਂ ਉਸ ਵਕਤ ਜਦੋਂ ਮੀਡੀਆ ਤੇ ਖਬਰ ਨਹੀਂ, ਤੁਸੀਂ ਉਹਨਾਂ ਨਾਲ ਕੋਈ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਕੀ ਹੋ ਗਿਆ, ਜਾਂ ਉਹਨਾਂ ਨਾਲ ਕੋਈ ਕੰਟੈਕਟ ਹੋਇਆ ਤੁਹਾਡਾ?
ਮੈਂ ਬਹੁਤ ਵਾਰੀ ਫੋਨ ਲਾਇਆ ਜੀ, ਲੱਗਦਾ ਹੀ ਨਹੀਂਗਾ ਫੋਨ ਉਹਨਾਂ ਦਾ, ਬੰਦ ਹੀ ਆ ਫੋਨ ਉਹਨਾਂ ਦਾ, ਲੱਗਦਾ ਨਹੀਂ। ਮੈਂ ਤਾਂ ਬਹੁਤ ਵਾਰੀ ਕੋਸ਼ਿਸ਼ ਕਰਦਾ, ਨਾਲੇ ਤਾਂ ਸਾਨੂੰ ਪਰੇਸ਼ਾਨੀ ਆਈ ਹੋਈ ਹੈ ਜੀ, ਅਸੀਂ ਤਾਂ ਸਾਰੀ ਦਿਹਾੜੀ ਕੰਮ ਵਾਲੇ ਬੰਦੇ ਹਾਂ ਤੇ ਅਸੀਂ ਤਾਂ ਕਹਿੰਦੇ ਸੀ ਜੇ ਸਾਡੀ ਉਹਦੇ ਨਾਲ ਗੱਲ ਹੋ ਜੇ ਤਾਂ ਅਸੀਂ ਉਹਨੂੰ ਕਹੀਏ ਵੀ ਭਾਈ ਜੇ ਕੋਈ ਗੱਲਬਾਤ ਦੇ ਵਿੱਚ ਤੇਰਾ ਕੋਈ ਰੋਲ ਹੈਗਾ ਤੇ ਤੂੰ ਪ੍ਰਸ਼ਾਸਨ ਕੋਲੇ ਪੇਸ਼ ਹੋ ਜਾ, ਪਰ ਸਾਡੀ ਗੱਲ ਹੀ ਨਹੀਂ ਹੋ ਰਹੀ, ਸਾਨੂੰ ਪਤਾ ਹੀ ਨਹੀਂ ਹੈ ਕਿੱਥੇ ਉਹ ਕਿੱਥੇ ਨਹੀਂ ਹੈਗਾ।
ਇੱਕ ਹੋਰ ਵੀ ਗੱਲ ਉੱਡੀ ਜੀ ਪਿਛਲੇ ਦਿਨੀ ਕਿ ਜਿਹੜੀ ਪੁਲਿਸ ਹੈ ਉਹ ਤੁਹਾਨੂੰ ਲੈ ਕੇ ਗਈ, ਤੁਹਾਡੇ ਪਰਿਵਾਰ ਨੂੰ, ਜਿਹੜੇ ਤੁਹਾਡੇ ਪਰਿਵਾਰ ਦੇ ਬਾਕੀ ਜੀ ਉਹਨਾਂ ਨੂੰ ਲੈ ਕੇ ਗਈ ਨਾਲ ਕਿ ਪੁੱਛਗਿੱਛ ਕਰਨ ਵਾਸਤੇ, ਜਾਂ ਕੋਈ ਧਮਕਾਇਆ ਜਾਂ ਕੋਈ ਹੋਰ ਗੱਲ ਹੋਈ ਤੁਹਾਡੀ ਪੁਲਿਸ ਨਾਲ?
ਨਹੀਂ ਜੀ, ਸਾਨੂੰ ਲੈ ਕੇ ਗਈ ਸੀਗੀ ਪੁਲਿਸ। ਰਾਤ ਨੂੰ ਮੈਂ ਰੋਟੀ ਖਾ ਕੇ ਬੈਠਾ ਸੀਗਾ ਤੇ ਸੀਆਈ ਸਟਾਫ ਮੋਗੇ ਤੋਂ ਪੁਲਿਸ ਆਈ ਸੀ, ਉਹ ਕਹਿੰਦੇ ਵੀ ਅਸੀਂ ਸੀਆਈ ਸਟਾਫ ਤੋਂ ਆਏ ਹਾਂ ਤੇ ਤੁਹਾਨੂੰ ਅਸੀਂ ਲੈ ਕੇ ਜਾਣਾ ਨਾਲ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਠੀਕ ਆ। ਮੇਰੇ ਕੱਪੜੇ ਲਾਹੇ ਹੋਏ ਸੀ, ਮੈਨੂੰ ਕਹਿੰਦੇ ਕੱਪੜੇ ਪਾ ਲਾ, ਕੱਪੜੇ ਪਾ ਲਏ ਮੈਂ ਤੇ ਘਰੇ ਸੀਸੀਟੀਵੀ ਕੈਮਰਾ ਲੱਗਾ ਸੀ, ਡੀਵੀਆਰ ਲੱਗਾ ਸੀਗਾ, ਉਹ ਉਹਨਾਂ ਨੇ ਲਾਹ ਲਿਆ ਤੇ ਮੈਨੂੰ ਕਹਿੰਦੇ ਵੀ ਤੂੰ ਨਾਲ ਜਾਣਾ। ਮੈਂ ਕਿਹਾ ਵੀ ਚੱਲ ਵੜਦੇ ਹਾਂ। ਤੇ ਉੱਥੇ ਜਾ ਕੇ ਮੈਨੂੰ ਉਹਨਾਂ ਨੇ ਮਤਲਬ ਰਾਤ ਨੂੰ ਤਾਂ ਮੈਨੂੰ ਕੁਛ ਨਹੀਂ ਉਹਨਾਂ ਨੇ ਪੁੱਛਿਆ ਗਿੱਛਿਆ ਵੀ ਕੁਛ ਨਹੀਂ। ਰਾਤ ਨੂੰ ਮੈਂ ਉੱਥੇ ਬਾਹਰ ਬੈਂਚ ਜੇ ਸੀ, ਉੱਥੇ ਮੈਨੂੰ ਕਹਿੰਦੇ ਤੂੰ ਇੱਥੇ ਪੈ ਜਾ, ਮੈਂ ਕਿਹਾ ਪੈ ਗਿਆ। ਰੋਟੀ ਪਾਣੀ ਵੀ ਮੈਨੂੰ ਪੁੱਛਿਆ ਉਹਨਾਂ ਨੇ, ਕੋਈ ਚੱਕਰ ਨਹੀਂ।
ਤੇ ਉਹ ਸੁਬਾਹ ਆ ਕੇ ਫਿਰ ਜਿਹੜੇ ਉੱਥੇ ਥਾਣੇ ਦੇ ਇੰਚਾਰਜ ਹੁੰਦੇ ਮੁਨਸ਼ੀ ਸਾਹਿਬ ਵਗੈਰਾ ਕੋਈ, ਉਹ ਆਏ ਤੇ ਉਹਨਾਂ ਨੇ ਆ ਕੇ ਮੈਥੋਂ ਰਿਸ਼ਤੇਦਾਰੀਆਂ ਲਿਖੀਆਂ, ਪੁੱਛਿਆ ਮੈਨੂੰ ਸਾਰਾ ਵੀ ਇਹਦੇ ਕਿਹਦੇ ਕਿਹਦੇ ਨਾਲ ਲਿੰਕ ਆਏ, ਕਿਹੜੇ ਮੁੰਡਿਆਂ ਨਾਲ ਬਹਿੰਦਾ ਉੱਠਦਾ, ਕਿਹੜੀ ਰਿਸ਼ਤੇਦਾਰੀ 'ਚ ਜਾਂਦਾ ਆਉਂਦਾ, ਸਾਰੀਆਂ ਸਕੀਰੀਆਂ ਲਿਖੀਆਂ। ਤੇ ਉਸ ਤੋਂ ਬਾਅਦ ਫਿਰ ਮੈਨੂੰ ਪਤਾ ਲੱਗਾ ਦਿਨੇ ਵੀ ਮੇਰੀ ਬੇਟੀ ਵਿਆਹੀ ਹੋਈ ਹੈ, ਸ਼ਾਦੀਸ਼ੁਦਾ, ਉਹਨੂੰ ਇਹ ਪੁਲਿਸ ਵਾਲੇ ਉਹਨੂੰ ਵੀ ਲੈ ਕੇ ਆਏ ਆ।
ਅੱਛਾ ਜੀ।
ਉਹਨੂੰ ਘੱਲ ਕਲਾਂ ਥਾਣਾ ਸਦਰ ਆ, ਉੱਥੇ ਰੱਖਿਆ, ਸਾਰਾ ਦਿਨ ਉੱਥੇ ਰਹੀ ਆ ਉਹ। ਤੇ ਮੈਨੂੰ ਸੀਆਈਏ ਸਟਾਫ ਦੇ ਵਿੱਚ ਰੱਖਿਆ, 2 ਰਾਤਾਂ ਤੇ 2 ਦਿਨ ਮੈਂ ਉੱਥੇ ਰਿਹਾ। ਤੇ ਮੈਨੂੰ ਕਿਹਾ ਕੁਛ ਨਹੀਂ ਗਾ, ਜੇ ਮੈਂ ਐਵੇਂ ਝੂਠ ਮਾਰਾਂ ਵੀ ਮੈਨੂੰ ਪੁਲਿਸ ਨੇ ਕੁੱਟਮਾਰ ਕੀਤੀ ਹੈ ਜਾਂ ਮੈਨੂੰ ਤਾਂ ਉਹਨੇ ਫਿੱਟੇ ਮੂੰਹ ਨਹੀਂ ਕਿਹਾ। ਤੇ ਮੈਨੂੰ ਪੁੱਛ ਗਿੱਛ ਜ਼ਰੂਰ ਕੀਤੀ ਆ, ਉਹ ਪ੍ਰਸ਼ਾਸਨ ਦਾ ਰੋਲ ਹੁੰਦਾ ਜੀ, ਉਹਨਾਂ ਨੇ ਕਰਨਾ ਹੀ ਕਰਨਾ।
ਔਰ ਤੁਸੀਂ ਕੁੜੀ ਨੂੰ ਪੁੱਛਿਆ ਕਿ ਜਾਂ ਉਹਨੂੰ ਕੁਝ ਕਿਹਾ ਹੋਵੇ ਭੈਣ ਨੂੰ?
ਨਹੀਂ ਜੀ, ਉਹਨੂੰ ਕੁੜੀ ਨੂੰ ਵੀ ਕੁਛ ਨਹੀਂ ਕਿਹਾ। ਕੁੜੀ ਨੂੰ ਵੀ ਇਹੀ ਪੁੱਛਿਆ ਵੀ ਭਾਈ ਦੱਸੋ ਕਿੱਥੇ ਆ ਅੰਮ੍ਰਿਤਪਾਲ, ਕਿੱਥੇ ਆ, ਕਿੱਥੇ ਪੜ੍ਹਦਾ ਸੀ, ਪੜ੍ਹਿਆ ਸੀ ਕਿਤੇ, ਕਿਹਦੇ ਕਿਹਦੇ ਨਾਲ ਰਹਿੰਦਾ ਸੀ, ਕਿੱਥੇ ਬਹਿੰਦਾ ਸੀਗਾ, ਕਿਹੜੀ ਰਿਸ਼ਤੇਦਾਰੀ 'ਚ ਜਾਂਦਾ ਸੀ, ਇਹੀ ਗੱਲਾਂ ਹੀ ਉਹਨੂੰ ਪੁੱਛੀਆਂ ਜੀ।
ਹੁਣ ਜਦੋਂ ਅੰਮ੍ਰਿਤਪਾਲ ਫਰਾਰ ਹੈ, ਉਸ ਤੋਂ ਬਾਅਦ ਹੁਣ ਅੱਜ ਇੱਕ ਸੋਸ਼ਲ ਵਰਕਰ, ਉਹਨਾਂ ਦਾ ਵੀ ਇਲਜ਼ਾਮ ਹੈ ਕਿ ਮੈਨੂੰ ਧਮਕੀਆਂ ਆਈਆਂ ਸ਼ਹਿਜ਼ਾਦ ਭੱਟੀ ਅਤੇ ਅੰਮ੍ਰਿਤਪਾਲ ਵੱਲੋਂ। ਇੱਕ ਸ਼ਹਿਜ਼ਾਦ ਭੱਟੀ ਦਾ ਭਾਰਤ ਦੇ ਵਿੱਚ ਬੈਨ ਲੱਗਿਆ, ਪਾਕਿਸਤਾਨ ਦੇ ਵਿੱਚ ਗੈਂਗਸਟਰੀ 'ਚ ਵੱਡਾ ਨਾਮ ਹੈ। ਕੀ ਤੁਹਾਨੂੰ ਪਤਾ ਸੀ ਕਿ ਅੰਮ੍ਰਿਤਪਾਲ ਦੇ ਉਹਨਾਂ ਨਾਲ ਜਾਂ ਦੇਸ਼ ਤੋਂ ਬਾਹਰ ਵੀ ਇਹਨਾਂ ਲੋਕਾਂ ਨਾਲ ਕੋਈ ਸੰਬੰਧ ਨੇ?
ਦੇਖੋ ਜੀ, ਅੰਮ੍ਰਿਤਪਾਲ ਇਹੋ ਜਿਹੇ ਕੰਮ ਵਾਲਾ ਨਹੀਂ ਹੈਗਾ, ਨਾ ਹੀ ਕਿਤੇ ਇਹੋ ਜਿਹੇ ਵੀ ਜਿਹੜੇ ਬੰਦੇ ਕੋਈ ਇਹੋ ਜਿਹਾ ਕੰਮ ਕਰਦੇ ਉਹਨਾਂ ਨਾਲ ਉਹਦੇ ਲਿੰਕ ਆ। ਠੀਕ ਹੈ, ਜਦੋਂ ਕੋਈ ਮੀਡੀਆ 'ਤੇ ਗੱਲ ਚੱਲਦੀ ਹੈ ਤੇ ਉਦੋਂ ਤਾਂ ਕੋਈ ਵੀ ਉੱਠ ਕੇ ਬੋਲ ਸਕਦਾ, ਕੋਈ ਵੀ ਉਹਦੇ ਹੱਕ 'ਚ ਵੀ ਬੋਲ ਸਕਦਾ, ਉਹਦੇ ਹੱਕ 'ਚ ਵੀ ਬੋਲੀ ਜਾਂਦੇ, ਉਹਦੇ ਵਿਰੋਧ 'ਚ ਵੀ ਬੋਲੀ ਜਾਂਦੇ। ਜੇ ਕਹੀਏ ਉਹਨਾਂ ਨਾਲ ਲਿੰਕ ਸੀ ਜਾਂ ਉਹਨਾਂ ਨਾਲ ਜਾਣ ਪਛਾਣ ਸੀ ਜਾਂ ਅੱਗੇ ਉਹਨਾਂ ਦਾ ਕੋਈ ਸੀਗਾ ਕਿਸੇ ਤਰ੍ਹਾਂ ਦਾ ਕੋਈ ਫੋਨ ਆਉਂਦੇ ਸੀ ਜਾਂ ਇਹ ਕਰਦਾ ਸੀ, ਇਹੋ ਜਿਹਾ ਕੰਮ ਤਾਂ ਨਹੀਂ ਉਹ ਕਰਦਾ ਗਾ ਜੀ, ਬਿਲਕੁਲ ਨਹੀਂ। ਇਹ ਤਾਂ ਗੱਲ ਹੋ ਹੀ ਨਹੀਂ ਸਕਦੀ, ਨਾ ਹੀ ਇਹ ਮੰਨਣ 'ਚ ਆਉਂਦੀ ਹੈ ਸਾਡੇ।
ਜਿਹੜੇ ਪੁਲਿਸ ਵੱਲੋਂ ਗਲ ਘੁੱਟ ਕੇ ਜਿਹੜਾ ਕਿਹਾ ਗਿਆ ਕਿ ਕਮਰ ਕੱਸੇ ਨਾਲ, ਬਹੁਤੇ ਲੋਕ ਇਸ ਨੂੰ ਇਹ ਵੀ ਕਹਿ ਰਹੇ ਨੇ ਕਿ ਬਾਣੇ ਨੂੰ ਲੀਕ ਲਾਤੀ ਅੰਮ੍ਰਿਤਪਾਲ ਮਹਿਰੋਂ ਨੇ। ਕੀ ਪਰਿਵਾਰ ਇਸ ਗੱਲ ਨੂੰ ਮੰਨਦਾ ਕਿ ਅੰਮ੍ਰਿਤਪਾਲ ਅਜਿਹਾ ਕਰ ਸਕਦਾ ਜਾਂ ਅੰਮ੍ਰਿਤਪਾਲ ਨੇ ਬਾਣੇ ਨਾਲ ਉਸ ਕਮਰ ਕੱਸੇ ਨਾਲ ਗਲ ਘੁੱਟ ਕੇ ਮਾਰਿਆ ਹੋਵੇਗਾ?
ਦੇਖੋ ਜੀ, ਜਿਹੜੀ ਗੱਲ ਹੈਗੀ ਆ ਵੀ ਮਾਰਨ ਦੀ, ਅੰਮ੍ਰਿਤਪਾਲ ਉਹਨਾਂ ਨੇ ਮਾਰੀ ਜਾਂ ਜਿਹੜੇ ਮੁੰਡੇ ਅੰਦਰ ਬੈਠੇ ਉਹਨਾਂ ਨੇ ਮਾਰੀ, ਇਹ ਤਾਂ ਗੱਲ ਪ੍ਰਸ਼ਾਸਨ ਜਵਾਬ ਦੇ ਸਕਦਾ ਵੀ ਉਹਨਾਂ ਕੋਲ ਦੱਸਿਆ ਹੋਊਗਾ ਜੇ ਉਹਨਾਂ ਨੇ ਮਾਰੀ ਹੈ ਤਾਂ। ਮੈਨੂੰ ਤਾਂ ਵਿਸ਼ਵਾਸ ਨਹੀਂ ਆਉਂਦਾ ਵੀ ਇਹਨਾਂ ਨੇ ਮਾਰੀ ਹੋਊ, ਕਿਉਂਕਿ ਅਸੀਂ ਕਦੇ ਇਹੋ ਜਿਹਾ ਕੋਈ ਘਿਨਾਉਣਾ ਕੰਮ ਕੀਤਾ ਨਹੀਂ। ਜੇ ਕੀਤਾ ਹੋਊ ਤਾਂ ਜਿਹੜੀ ਗੱਲ ਹੈਗੀ ਆ ਬਾਣੇ ਨੂੰ ਦਾਗ ਲਾਉਣ ਵਾਲੀ ਗੱਲ ਹੈਗੀ ਆ, ਇਹ ਬਾਣੇ ਨੂੰ ਦਾਗ ਜੇ ਲੱਗ ਗਿਆ ਤਾਂ ਸਾਰੇ ਮੇਰੇ ਹਿਸਾਬ ਨਾਲ, ਜੋ ਪਹਿਲਾਂ ਤਾਂ ਮੈਂ ਇਹ ਗੱਲ ਕਹਿੰਦਾ ਸੀ ਵੀ ਕਿਸੇ ਨੂੰ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਪਰ ਮੈਨੂੰ ਕੱਲ੍ਹ ਨਾ ਕਿਸੇ ਨੇ ਵੀਡੀਓ ਇੱਕ ਭੇਜੀ ਆ ਇਸੇ ਕੁੜੀ ਦੀ, ਉਹਨੂੰ ਜਦੋਂ ਦੇਖਦੇ ਆ ਤੇ ਉਹ ਤਾਂ ਸਾਰੇ ਪੰਜਾਬ ਨੂੰ ਹੀ ਦਾਗ ਲੱਗਾ ਪਿਆ ਜੀ, ਫਿਰ ਬਾਣੇ ਨੂੰ ਤਾਂ ਕਾਹਦਾ ਦਾਗ ਰਹਿ ਗਿਆ ਸਾਰੇ ਪੰਜਾਬ।
ਅਸ਼ਲੀਲ ਵੀਡੀਓ ਹੈ ਕੋਈ?
ਬਹੁਤ ਭੈੜੀ ਵੀਡੀਓ ਜੀ, ਬਹੁਤ ਅਸ਼ਲੀਲ ਵੀਡੀਓ ਹੈਗੀ ਇਸ ਕੁੜੀ ਦੀ। ਮੈਂ ਤੁਹਾਨੂੰ ਮੇਰੇ ਫੋਨ 'ਚ ਆ, ਤੁਸੀਂ ਲੈਣੀ ਤਾਂ ਲੈ ਵੀ ਸਕਦੇ ਹੋ, ਪਰ ਉਹ ਦੇਖਣ ਯੋਗ ਨਹੀਂ ਹੈਗੀ। ਜੇ ਹੁਣ ਸਾਡੇ ਬੱਚੇ ਆ ਛੋਟੇ ਛੋਟੇ, ਸਾਡੇ ਬੱਚੇ ਪੜ੍ਹਦੇ ਆਂਦੇ ਹੱਥ ਦੇ ਵਿੱਚ ਮੋਬਾਇਲ ਆ। ਹੁਣ ਤਾਂ ਸਿਸਟਮ ਸਰਕਾਰ ਨੇ ਇਹ ਬਣਾਇਆ ਹੋਇਆ ਵੀ ਤੁਸੀਂ ਘਰੇ ਬੈਠੇ ਹੋ ਤੇ ਮੋਬਾਇਲ 'ਤੇ ਪੜ੍ਹੋ।
ਹੁਣ ਮੋਬਾਇਲ ਤੇ ਉਹ ਪੜ੍ਹਦੇ ਆ, ਮੋਬਾਇਲ ਚਲਾਉਂਦੇ ਆ, ਤੇ ਖਬਰਾਂ ਕੀ ਮੂਹਰੇ ਆ ਜਾਣਾ। ਸਾਡੀਆਂ ਬੱਚੀਆਂ ਛੋਟੀਆਂ ਛੋਟੀਆਂ 10 10 12 12 15 15 ਸਾਲਾਂ ਦੀਆਂ, 20 20 ਸਾਲਾਂ ਦੀਆਂ ਪੜ੍ਹਦੀਆਂ, ਸਾਡੇ ਬੱਚੇ ਪੜ੍ਹਦੇ ਆ, ਤੇ ਉਹ ਉਹਨਾਂ ਤੇ ਕੀ ਉਹ ਸੋਚਦੇ ਹੋਣਗੇ, ਕੀ ਉਹ ਦੇਖਦੇ ਹੋਣਗੇ, ਗਾਂਹ ਸਾਡੀ ਕੀ ਕਦਰ ਪਾਉਣਗੇ ਉਹ। ਸਾਡਾ ਪੰਜਾਬ ਦਾ ਜਲੂਸ ਨਿਕਲ ਜੂਗਾ ਇਸ ਹਿਸਾਬ ਨਾਲ ਤਾਂ, ਜੋ ਮੈਂ ਕੱਲ੍ਹ ਉਹਦਾ ਦੇਖਿਆ ਜੀ ਉਹ।
ਬਹੁਤੇ ਲੋਕ ਅੰਮ੍ਰਿਤਪਾਲ ਨੂੰ ਠੀਕ ਵੀ ਕਹਿ ਰਹੇ ਨੇ ਤੇ ਕੁਝ ਲੋਕ ਅੰਮ੍ਰਿਤਪਾਲ ਨੂੰ ਗਲਤ ਵੀ ਕਹਿ ਰਹੇ ਨੇ।
ਦੇਖੋ ਜੀ, ਜਿਨ੍ਹਾਂ ਨੂੰ ਗਲਤ ਦੀਂਹਦਾ ਉਹਨਾਂ ਦੀ ਸੋਚ ਮੁਤਾਬਕ ਉਹ ਗਲਤ ਹੋ ਸਕਦਾ, ਤੇ ਸਾਨੂੰ ਤਾਂ ਐਂ ਲੱਗਦਾ ਵੀ ਬਹੁਤ ਸਾਰੇ ਜ਼ਿਆਦੇ ਲੋਕ ਆ ਜਿਹੜੇ ਉਹ ਗੱਲ ਨੂੰ ਉਹਨੂੰ ਸਹੀ ਕਹਿੰਦੇ ਵੀ ਉਹਨੇ ਸਹੀ ਕੀਤਾ, ਵੀ ਜੇ ਜਾਂ ਕੋਈ ਸੂਰਮਾ ਉੱਠ, ਕਿਉਂਕਿ ਪ੍ਰਸ਼ਾਸਨ ਕੁਛ ਕਰਦਾ ਨਹੀਂ। ਉਹਨਾਂ ਨੇ ਕਈ ਵਾਰੀ ਦਰਖਾਸਤਾਂ ਵੀ ਮੈਂ ਸੁਣਿਆ ਵੀ ਦਿੱਤੀਆਂ, ਮੈਨੂੰ ਪਤਾ ਨਹੀਂ ਹੈਗਾ, ਸੁਣਿਆ ਮੈਂ ਇਸ ਸੰਬੰਧ ਦੇ ਵਿੱਚ ਦਰਖਾਸਤਾਂ ਦਿੱਤੀਆਂ। ਜੇ ਪ੍ਰਸ਼ਾਸਨ ਨੂੰ ਚਾਹੀਦਾ ਸੀ ਉਹ ਪਹਿਲਾਂ ਹੀ ਇਹ ਕੰਮ ਕਰ ਲੈਂਦੇ, ਪਹਿਲਾਂ ਹੀ ਉਹਨਾਂ ਨੂੰ ਰੋਕਦੇ, ਸਾਡੇ ਬੱਚੇ ਵੀ ਅੱਜ ਨਾ ਫਸਦੇ। ਜਿਹੜੇ ਹੁਣ ਮੁੰਡੇ ਇਹ ਸਾਰੇ ਹੀ ਤਿੰਨੇ ਹੀ ਕੁਆਰੇ ਆ, ਅਸੀਂ ਤਾਂ ਐਤਕੀ ਵਿਆਹ ਕਰਨਾ ਚਾਹੁੰਦੇ ਸੀ ਉਹਦਾ, ਤੇ ਇਹ ਹੁਣ ਤਿੰਨੇ ਹੀ ਕੁਆਰੇ ਆ ਤੇ ਇਹਨਾਂ ਦਾ ਵੀ ਭਵਿੱਖ ਖਰਾਬ ਹੋ ਗਿਆ ਇਸ ਗੱਲ ਨਾਲ। ਇਹ ਹੱਕ ਤਾਂ ਪ੍ਰਸ਼ਾਸਨ ਦਾ ਹੀ ਬਣਦਾ ਸੀ, ਸਿਵਲ ਬੰਦੇ ਦਾ ਤਾਂ ਕੰਮ ਨਹੀਂ ਕਿਸੇ ਨੂੰ ਇਸ ਤਰ੍ਹਾਂ ਰੋਕਣਾ ਜਾਂ ਮਾਰ ਕੁਟਾਈ ਕਰਨੀ ਜਾਂ ਕਿਸੇ ਦਾ ਕੋਈ ਕਤਲ ਕਰ ਦੇਣਾ, ਇਹ ਕੋਈ ਚੰਗੀ ਗੱਲ ਤਾਂ ਨਹੀਂ। ਪਰ ਜੇ ਕਿਸੇ ਦੇ ਸਿਰ ਤੋਂ ਦੀ ਪਾਣੀ ਵਗ ਜੇ ਕਿਸੇ ਤਰ੍ਹਾਂ, ਤੇ ਉਹ ਫਿਰ ਕਰ ਵੀ ਕੀ ਸਕਦਾ ਹੋਰ? ਇਹ ਪ੍ਰਸ਼ਾਸਨ ਕਰੇ, ਸਰਕਾਰਾਂ ਨੂੰ ਕਰਨਾ ਚਾਹੀਦਾ। ਹੁਣ ਵੀ ਮੈਂ ਅੱਜ ਸੁਣਿਆ ਵੀ ਉਹ ਕੋਈ ਮਹਿਲਾ ਕਮਿਸ਼ਨ ਨੇ ਕੋਈ ਕੀਤੀ ਹੈ ਤੇ ਲਿਖਿਆ ਵੀ ਉਹ ਬੰਦ ਕਰਨਾ ਚਾਹੀਦਾ ਇਹ ਸਿਸਟਮ, ਇਹਨਾਂ ਦੇ ਅਕਾਊਂਟ ਅਕੂੰਟ ਬੰਦ ਕਰਨੇ ਚਾਹੀਦੇ, ਕਰਾਏ ਆ, ਪਤਾ ਨਹੀਂ ਹੋ ਵੀ ਗਏ ਆ ਬੰਦ। ਤੇ ਇਹ ਕੰਮ ਇਹਨਾਂ ਨੂੰ ਪਹਿਲਾਂ ਹੀ ਕਰ ਲੈਣ, ਕਿਉਂ ਲੋਕਾਂ ਨੂੰ ਰਿਸਕ 'ਚ ਪਾਉਂਦੇ ਆ, ਕਿਉਂ ਲੋਕ ਇਹ ਰਿਸਕ ਲੈਂਦੇ ਆ? ਜੇ ਸਰਕਾਰ ਪਹਿਲਾਂ ਹੀ ਇਸ ਗੱਲ ਨੂੰ ਸੋਚ ਕੇ ਚੱਲੇ ਵੀ ਸਾਡਾ ਗੁਰੂਆਂ ਪੀਰਾਂ ਦੀ ਧਰਤੀ ਆ, ਪੰਜਾਬ ਆ, ਇੱਥੇ ਇਹ ਕੰਮ ਨਹੀਂ ਚੱਲਦਾ, ਨਹੀਂ ਚੰਗੀ ਚੀਜ਼ ਇਹ।
ਅੰਮ੍ਰਿਤਪਾਲ ਮਹਿਰੋਂ ਦੀ ਜਦੋਂ ਗੱਲ ਕਰਦੇ ਆ ਕਿ ਉਹ ਹਰ ਵਾਰ ਕਹਿ ਦਿੰਦਾ ਕਿ ਮੈਂ ਸਿੱਖੀ ਸਰੂਪ ਦੇ ਵਿੱਚ ਜਾਂ ਸਿੱਖੀ ਦੇ ਵਿੱਚ ਲੋਕਾਂ ਜਾਂ ਪੰਜਾਬ ਦੇ ਵਿੱਚ ਲੋਕਾਂ ਨੂੰ ਇੱਦਾਂ ਨਹੀਂ ਕਰਨ ਦੇਣਾ, ਮੈਂ ਇਹਨਾਂ ਕੰਮਾਂ ਤੋਂ ਰੋਕਣਾ। ਤਾਂ ਬਹੁਤੇ ਲੋਕ ਇੱਕ ਜਿਹੜਾ ਵੱਡਾ ਹਰ ਵਾਰ ਸਵਾਲ ਉਠਾ ਦਿੰਦੇ, ਤੂੰ ਤਾਂ ਖੁਦ ਮੁਸਲਮਾਨ ਪਰਿਵਾਰ ਤੋਂ ਆ, ਤੂੰ ਸਿੱਖ ਬਣ ਗਿਆ ਤੇ ਹੁਣ ਤੂੰ ਪਖੰਡ ਕਰਦਾ।
ਦੇਖੋ ਜੀ, ਜਿਹਨੂੰ ਪਖੰਡ ਲੱਗਦਾ ਪਖੰਡ ਲੱਗਦਾ ਹੋਊਗਾ। ਅਸੀਂ ਅੱਜ ਦੇ ਤਾਂ ਸਿੱਖ ਬਣੇ ਨਹੀਂ ਹੈਗੇ, ਅਸੀਂ ਤਾਂ ਮੁੱਢੋਂ ਮੁੱਢੀ ਹੀ ਸਿੱਖ, ਅਸੀਂ ਤਾਂ ਸੰਨ 47 'ਚ ਸਾਡੇ ਬਜ਼ੁਰਗਾਂ ਨੇ ਅੰਮ੍ਰਿਤ ਛਕਿਆ, ਅੰਮ੍ਰਿਤਪਾਨ ਕੀਤਾ, ਤੇ ਸਾਡਾ ਤਾਂ ਅਸੀਂ ਤਾਂ ਗੁਰੂ ਘਰ ਨੂੰ ਮੰਨਦੇ ਹਾਂ, ਤੇ ਇਹ ਤਾਂ ਪਖੰਡਬਾਜ਼ੀ ਵਾਲੀ ਤਾਂ ਗੱਲ ਹੈ ਨਹੀਂ ਗੀ। ਤੇ ਜਿਹੜੀ ਵੀ ਕਿਸੇ ਨੂੰ ਭਾਸ਼ਾ ਆਪਦੀ ਆਪਦੀ ਕੋਈ ਬੋਲੀ ਜਾਂਦਾ ਬੋਲੀ ਜਾਂਦਾ, ਉਹਦੇ 'ਚ ਆਪਾਂ ਕਰ ਵੀ ਕੀ ਸਕਦੇ ਹਾਂ, ਕਿਸੇ ਨੂੰ ਕਹਿ ਨਹੀਂ ਸਕਦੇ ਚੰਗਾ ਮਾੜਾ। ਚੰਗਾ ਕਹਿਣ ਵਾਲੇ ਚੰਗਾ ਕਹੀ ਜਾਂਦੇ ਆ, ਮਾੜਾ ਕਹਿਣ ਵਾਲੇ ਮਾੜਾ ਕਹੀ ਜਾਂਦੇ ਆ, ਆਪਾਂ ਨੂੰ ਮੈਂ ਕੀ ਕਹਿ ਸਕਦਾ ਉਹਨਾਂ ਨੂੰ।
ਉਸ ਤੋਂ ਬਾਅਦ ਹੁਣ ਤੁਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਮੈਂ ਬਹੁਤ ਸੰਪਰਕ ਕਰ ਰਿਹਾ ਜੀ, ਮੈਂ ਤਾਂ ਸਾਰੀਆਂ ਰਿਸ਼ਤੇਦਾਰੀਆਂ ਦੇ ਵਿੱਚ ਵੀ ਘੁੰਮਿਆ ਆ ਸਾਰੇ, ਮੈਂ ਤਾਂ ਉਹਨੂੰ ਲੱਭਦਾ ਫਿਰਦਾ। ਪੁਲਿਸ ਕਹਿੰਦੀ ਹੈ ਵੀ ਦੁਬਈ ਗਿਆ, ਮੈਨੂੰ ਨਹੀਂ ਲੱਗਦਾ ਵੀ ਇੱਕ ਦਿਨ 'ਚ ਹੀ ਉਹ ਉਦੋਂ ਹੀ ਇਹ ਕਤਲ ਵੀ ਕਰਤਾ ਤੇ ਦੁਬਈ ਵੀ ਚੜ੍ਹ ਗਿਆ, ਮੈਨੂੰ ਤਾਂ ਲੱਗਦੀ ਨਹੀਂ ਇਹ ਗੱਲ। ਮੈਨੂੰ ਤਾਂ ਹਜੇ ਸ਼ੱਕ ਦੇ ਘੇਰੇ 'ਚ ਹੀ ਆ ਮੈਂ ਵੀ ਉਹ ਦੁਬਈ ਚੜ੍ਹਿਆ ਕਿ ਜਾਂ ਇੱਥੇ ਹੀ ਆ ਕਿਤੇ।
ਕਿ ਕਿੱਥੇ ਆ ਕਿੱਥੇ ਨਹੀਂ, ਮੈਂ ਹੁਣ ਇਹਦੇ ਬਾਰੇ ਕੁਝ ਕਹਿ ਨਹੀਂ ਸਕਦਾ ਜੀ।
ਪੁਲਿਸ ਪ੍ਰਸ਼ਾਸਨ ਉਸ ਤੋਂ ਬਾਅਦ ਤੁਹਾਨੂੰ ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ?
ਨਹੀਂ ਜੀ, ਸਾਨੂੰ ਨਹੀਂ ਤੰਗ ਪਰੇਸ਼ਾਨ ਕੀਤਾ ਪੁਲਿਸ ਪ੍ਰਸ਼ਾਸਨ ਨੇ ਕੋਈ ਵੀ। ਅੱਜ ਮੈਂ ਸੁਣਿਆ, ਪਿੱਛੋਂ ਮੈਨੂੰ ਫੋਨ ਆਇਆ ਸੀ ਕਿਸੇ ਦਾ ਵੀ ਘਰੇ ਪੁਲਿਸ ਆਈ ਸੀ, ਉਹ ਕੋਈ ਅੰਮ੍ਰਿਤਸਰ ਜਿਹੜੀ ਕੋਈ ਦੀਪਿਕਾ ਲੁਥਰਾ ਨੂੰ ਇਹਨਾਂ ਨੇ ਦਿੱਤੀ ਆ, ਗਨਮੈਨ ਦਿੱਤੇ ਆ, ਉਹਨੇ ਉਹਦੀ ਕੰਪਲੇਂਟ ਕੰਪਲੂਟ ਸੀ, ਉਹਦੀ ਕੰਪਲੇਂਟ ਤੇ ਵੀ ਇਹ ਤੇ ਅੰਮ੍ਰਿਤਪਾਲ ਤੇ ਪਰਚਾ ਹੋਇਆ ਉੱਥੇ ਅੰਮ੍ਰਿਤਸਰ। ਇਹਨੂੰ ਮੈਂ ਕਹੂੰਗਾ ਵੀ ਇਹ ਧੱਕਾ ਹੀ ਆ, ਇਹ ਸਰਕਾਰ ਨਾਲ ਧੱਕਾ ਹੀ ਕਰਦੀ ਆ, ਪ੍ਰਸ਼ਾਸਨ ਧੱਕਾ ਹੀ ਕਰਦਾ। ਦੇਖੋ, ਇੱਕ ਉਹਦੀ ਇੱਕ ਦਰਖਾਸਤ ਦੇ ਉੱਤੇ ਚੱਕ ਕੇ FIR ਕੱਟਤੀ, ਦੱਸੋ ਉਹਨੂੰ ਕੀ ਕਹਿਤਾ? ਉਹਨੂੰ ਵੀ ਤਾਂ ਇਹੀ ਗੱਲ ਕਹੀ ਹੈ ਵੀ ਤੂੰ ਨਾ ਇਹ ਕੰਮ ਕਰ, ਤੂੰ ਨਾ ਇਹ ਗੰਦ ਪਰੋਸ। ਤੇ ਅੱਜ ਜੇ ਹੁਣ ਇੰਨਾ ਗੰਦ ਪਰੋਸਦੇ ਆ ਤਾਂ ਇਹ ਪੰਜਾਬ ਲਈ ਤਾਂ ਚੰਗੀ ਚੀਜ਼ ਹੈ ਨਹੀਂ ਗੀ। ਮੈਨੂੰ ਤਾਂ ਆਪ ਨਹੀਂ ਇਹ ਚੰਗਾ ਲੱਗਾ ਜਦੋਂ ਕੱਲ੍ਹ ਬੰਦੇ ਨੇ ਵੀਡੀਓ ਭੇਜੀ ਆ। ਪਹਿਲਾਂ ਤਾਂ ਮੈਂ ਇਹ ਕਹਿੰਦਾ ਸੀ ਵੀ ਨਹੀਂ, ਵੀ ਇਹ ਤਾਂ ਯਾਰ ਚਲੋ ਜੋ ਆਪਦਾ ਆਪਦਾ ਕੋਈ ਕਰੇ, ਪਰ ਕੱਲ੍ਹ ਜਿਹੜੇ ਮੈਨੂੰ ਵੀਡੀਓ ਭੇਜੀ ਆ ਉਹ ਵੇਖ ਕੇ ਤਾਂ ਮੈਨੂੰ ਤਾਂ ਆਪ ਲੱਗਦਾ ਵੀ ਸਾਡੇ ਪੰਜਾਬ ਦਾ ਬਣੂਗਾ ਕੀ, ਜੇ ਇਹੋ ਜਿਹਾ ਕੁਛ ਇਹਨਾਂ ਨੂੰ ਰੋਕਣ ਵਾਲਾ ਕੋਈ ਜੰਮਿਆ ਹੀ ਨਾ, ਕੋਈ ਉੱਠਿਆ ਹੀ ਨਾ ਇਹਨਾਂ ਨੂੰ ਰੋਕਣ ਵਾਲਾ, ਤਾਂ ਫਿਰ ਇਹ ਕੀ ਹੋਊਗਾ? ਇਹ ਸਰਕਾਰਾਂ ਨੂੰ ਹੀ ਬੇਨਤੀ ਹੈ ਵੀ ਇਹ ਰੋਕਣ, ਲੋਕਾਂ ਨੂੰ ਰਿਸਕ ਨਾ ਪਾਉਣ, ਲੋਕਾਂ ਨੂੰ ਤਕਲੀਫ ਦੁੱਖ ਤਕਲੀਫਾਂ ਦੇ ਵਿੱਚ ਨਾ ਧੱਕਣ। ਇਹੋ ਜਿਹੇ ਕੇਸ ਲੜਨੇ ਜਾਂ ਤਰੀਕਾਂ 'ਤੇ ਜਾਣਾ ਜਾਂ ਜੇਲ੍ਹਾਂ ਕੱਟਣੀਆਂ ਕੋਈ ਸੌਖੀ ਗੱਲ ਤਾਂ ਹੈ ਨਹੀਂ, ਬਹੁਤ ਵੱਡੀ ਗੱਲ ਆ ਇਹ, ਕੋਈ ਸੌਖੀ ਗੱਲ ਨਹੀਂ ਹੈਗੀ ਵੀ ਕਿਸੇ ਦਾ ਨੌਜਵਾਨ ਧੀ ਪੁੱਤ ਜੇਲ੍ਹ 'ਚ ਬੈਠਾ ਰਹੇ। ਤੇ ਪਰ ਜੇ ਹੁਣ ਇੱਥੇ ਹੋ ਹੀ ਇਹੋ ਜਿਹਾ ਕੁਛ ਰਿਹਾ, ਇੱਥੇ ਕੋਈ ਕੰਟਰੋਲ ਹੀ ਹੈ ਨਹੀਂ ਕਿਸੇ ਦਾ, ਤੇ ਫਿਰ ਕੋਈ ਨਾ ਕੋਈ ਤਾਂ ਇਹੋ ਜਿਹਾ ਰਿਸਕ ਲੈਂਦਾ ਹੀ ਹੁੰਦਾ ਜੀ।
ਬਹੁਤੇ ਸਿਆਣੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਅੰਮ੍ਰਿਤਪਾਲ ਨੇ ਠੇਕਾ ਲਿਆ, ਉਹੀ ਇਹੋ ਜਿਹੇ ਕੰਮ ਕਰਦਾ।
ਦੇਖੋ ਜੀ, ਬਹੁਤੇ ਸਿਆਣੇ ਆ ਜਿਹੜੇ ਜ਼ਿਆਦੇ ਵਿਦਵਾਨ ਆ, ਜਿਨ੍ਹਾਂ ਨੂੰ ਅਸੀਂ ਹੁਣ ਬੂਟਾ ਸਿੰਘ ਗਿਆਨੀ ਆ ਇੱਕ, ਉਹਦੀ ਮੈਂ ਸੁਣੀ ਸੀ ਵੀਡੀਓ, ਉਹ ਝਾੜ ਦੇਣੇ ਕਹਿੰਦਾ ਜੀ ਇਹਨਾਂ ਨੇ ਉਹਦਾ ਕਤਲ ਕਰਨ ਤੋਂ ਪਹਿਲਾਂ ਇਹਨਾਂ ਨੇ ਉਹਦਾ ਰੇਪ ਕੀਤਾ। ਉਹ ਆਪਦੀ ਭਾਸ਼ਾ ਬੋਲੀ ਜਾਂਦਾ, ਕੋਈ ਉਹਦੇ ਕੋਲੇ ਸਬੂਤ ਨਹੀਂ, ਕੋਈ ਪ੍ਰੂਫ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਇੱਕ ਬੋਲੀ ਜਾਂਦਾ, ਉਹ ਕਹੀ ਜਾਂਦਾ ਜੀ ਇਹ ਮਲੇਸ਼ੀਆ ਗਿਆ ਸੀਗਾ ਤੇ ਇਹ kamal kaur ਨਾਲ ਗਈ ਸੀ ਤੇ ਉਹਦੇ ਮੋਬਾਈਲ 'ਚ, ਉਹਨੂੰ ਤਾਂ 10 ਸਾਲ ਹੋ ਗਏ ਮਲੇਸ਼ੀਆ ਜਾ ਕੇ ਆਏ ਨੂੰ, ਇਹ ਅੱਜ ਗੱਲਾਂ ਨਿਕਲਣੀਆਂ ਸੀ? ਜੇ ਕੋਈ ਉਹਦੇ ਕੋਲ ਸਬੂਤ ਪ੍ਰੂਫ ਸੀ, ਕੀ ਗੱਲ 10 ਸਾਲਾਂ 'ਚ ਉਹ ਲੀਕ ਨਾ ਕਰ ਹਟੀ, ਲੀਕ ਨਾ ਹੋਏ ਉਹ ਤੋਂ ਵੀ ਇਸ ਅੰਮ੍ਰਿਤਪਾਲ ਦੇ ਕੋਈ ਉਹਦੇ ਵਿੱਚ ਕੋਈ ਗੱਲਾਂ ਬਾਤਾਂ ਹੈਗੀਆਂ। ਇਹ ਆਪੋ ਆਪਣੀ ਭਾਸ਼ਾ ਬੋਲੀ ਜਾਂਦੇ ਜੀ, ਆਪਾਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿ ਸਕਦੇ, ਜੋ ਬੋਲਦੇ ਠੀਕ ਆ।
kanchan kumari ਦੀ ਮਾਂ ਦੀ interview, ਉਹਨਾਂ ਦਾ ਕਹਿਣਾ ਸੀ ਕਿ ਅੰਮ੍ਰਿਤਪਾਲ ਇੱਕ ਦਿਨ ਪਹਿਲਾਂ ਸਾਡੇ ਘਰ ਆਇਆ, ਸਿਵਲ ਕੱਪੜਿਆਂ 'ਚ, ਬਾਣਾ ਲਾਇਆ ਸੀ ਤੇ ਬਾਣੇ ਤੋਂ ਬਾਹਰ ਉਹ ਕੀ ਕੱਪੜੇ ਪਾਏ, ਨਾਰਮਲ ਕੱਪੜੇ ਪਾਏ, ਟੀ-ਸ਼ਰਟ ਪਾਈ, ਪੈਂਟ ਪਾਈ ਤੇ ਪੈਂਟ ਦੇ ਵਿੱਚ ਆਇਆ ਤੇ ਫਿਰ ਉਹਨੂੰ ਨਾਲ ਬਿਠਾਇਆ, ਐਡ ਕਰਨ ਵਾਸਤੇ ਲੈ ਕੇ ਗਿਆ ਤੇ ਉੱਥੇ ਜਾ ਕੇ ਕਤਲ ਕਰਤਾ।
ਸ਼ਾਇਦ ਜੀ, ਮੈਂ ਤਾਂ ਉਹਨੂੰ ਅੱਜ ਤੱਕ ਬਾਣੇ ਤੋਂ ਬਿਨਾਂ ਦੇਖਿਆ ਹੀ ਨਹੀਂ, ਘਰੇ ਤਾਂ ਕਦੇ ਸਿਵਲ ਕੱਪੜੇ ਨਹੀਂ ਪਾਏ ਉਹਨੇ, ਉੱਥੇ ਸਿਵਲ ਕੱਪੜਿਆਂ 'ਚ ਜਾ ਵੜਿਆ, ਕਿਹਦੇ ਕੱਪੜੇ ਪਾ ਲਏ, ਕਿੱਥੋਂ ਜਾ ਵੜਿਆ, ਕੌਣ ਆ ਉਹ, ਅੰਮ੍ਰਿਤਪਾਲ ਗਿਆ ਕਿ ਜਾਂ ਕੋਈ ਅੰਮ੍ਰਿਤਪਾਲ ਵਰਗਾ ਕੋਈ ਹੋਰ ਹੋਊਗਾ? ਆਪਾਂ ਕੀ ਕਹਿ ਸਕਦੇ ਹਾਂ ਇਸ ਗੱਲ ਬਾਰੇ? ਜੋ ਜਾਣਦੀ ਹੋਈ ਤਾਂ ਉਹਨੂੰ ਅੰਮ੍ਰਿਤਪਾਲ ਦਾ ਨਾਂ ਜਾਣਦੀ ਜਾਂ ਅੰਮ੍ਰਿਤਪਾਲ ਦਾ ਮੜੰਗਾ ਪਛਾਣਦੀ ਆ, ਉਹਨੇ ਅੰਮ੍ਰਿਤਪਾਲ ਦਾ ਨਾਂ ਲੈਤਾ, ਤੇ ਜੇ ਸ਼ਾਇਦ ਖਬਰਾਂ ਕੋਈ ਹੋਰ ਹੋਵੇ।
ਠੀਕ ਹੈ, ਧੰਨਵਾਦ ਜੀ। ਤਾਂ ਇਹ ਸਨ ਅੰਮ੍ਰਿਤਪਾਲ ਮਹਿਰੋਂ ਦੇ ਪਿਤਾ ਜੀ। ਇਹਨਾਂ ਦਾ ਕਹਿਣਾ ਸੀ ਕਿ ਅੰਮ੍ਰਿਤਪਾਲ ਮਹਿਰੋਂ ਨਾਲ ਉਹਨਾਂ ਦਾ ਕੋਈ ਵੀ ਕੰਟੈਕਟ ਨਹੀਂ ਉਸ ਦਿਨ ਤੋਂ ਬਾਅਦ, ਜਾਂ ਕਿੱਥੇ ਹੈ ਉਸ ਬਾਰੇ ਉਹਨਾਂ ਨੂੰ ਕੁਝ ਨਹੀਂ ਪਤਾ। ਕੈਮਰਾਮੈਨ ਅਮਿਤ ਕੁਮਾਰ ਦੇ ਨਾਲ ਜਗਰੂਪ ਸਿੰਘ, My Punjabi TV, Moga.